ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਆ ਜੀ ਲਾਈਨਿੰਗ ਵਾਲੀ ਸ਼ਰਟ ਨੂੰ ਕਾਟਾ ਪਾਉਣ, ਤੇ ਲਾਈਨਿੰਗ ਵਾਲੀ ਸ਼ਰਟ ਕਟਿੰਗ ਕਰਕੇ stitching ਕਰਕੇ ਸਾਰਾ ਤੁਹਾਨੂੰ ਮੈਂ ਦਿਖਾਉਂਗੀ, ਕਿਉਂਕਿ ਕਟਿੰਗ ਮੇਰੀ ਹੋਈ ਪਈ ਆ, ਲਾਈਨਿੰਗ ਮੈਂ ਜੜੀ ਪਈ ਆ, ਤੇ ਇਹਦੀਆਂ ਕਾਟਾਂ ਦੱਸੂੰਗੀ ਮੈਂ ਤੁਹਾਨੂੰ, ਇਹਦੀ stitching ਦੱਸੂੰਗੀ, ਠੀਕ ਹੈ, ਐਂਡ ਤੱਕ। ਤੇ ਇਹਨੂੰ ਆਪਾਂ ਲੈਸ ਲਾਉਣੀ ਵੀ ਦੱਸਾਂਗੇ ਵੀ ਇਹਨੂੰ ਲੈਸ ਕਿੱਦਾਂ ਲੱਗੂਗੀ, ਠੀਕ ਹੈ। ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਣੀ ਆ, ਤੇ ਜੇ ਕਿਸੇ ਨੂੰ ਵੀ ਕੋਈ ਵੀ ਗੱਲ ਚੀਜ਼ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ, ਮੈਂ ਨੈਕਸਟ ਵੀਡੀਓ 'ਚ ਉਹਦੀ ਦੁਬਾਰਾ ਤੋਂ ਵੀਡੀਓ ਬਣਾ ਕੇ ਪਾ ਦੂੰਗੀ, ਠੀਕ ਹੈ। ਤੇ ਆਪਾਂ ਨੇ ਦੇਖੋ ਜਿਵੇਂ ਹੁਣ ਇਹ ਲਾਈਨਿੰਗ ਵਾਲੀ ਸ਼ਰਟ ਆ ਹਨਾ, ਤੇ ਇਹਨੂੰ ਆਪਾਂ ਨੇ ਨਾ ਲਾਈਨਿੰਗ ਸਾਰੀ ਅਟੈਚ ਕਰ ਲਈ, ਠੀਕ ਹੈ। ਤੁਸੀਂ ਦੇਖ ਸਕਦੇ ਆ ਆਪਾਂ ਨੇ ਬੜੇ ਬਖੀਏ ਦੇ ਨਾਲ ਸਾਰੀ ਲਾਈਨਿੰਗ ਅਟੈਚ ਕਰੀ ਹੋਈ ਆ, ਠੀਕ ਹੈ। ਲਾਈਨਿੰਗ ਅਟੈਚ ਕਰਨ ਤੋਂ ਬਾਅਦ ਆਪਾਂ ਨੇ ਪਹਿਲਾਂ ਸੂਟ ਨੂੰ ਪ੍ਰੈਸ ਕਰਨੀ ਆ, ਠੀਕ ਹੈ। ਪ੍ਰੈਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਲਾਈਨਿੰਗ ਵਾਲੇ ਨੂੰ ਜਦੋਂ ਆਪਾਂ ਨੇ ਕਾਟਾਂ ਪਾਉਣੀਆਂ, ਠੀਕ ਹੈ। ਤੇ ਹੁਣ ਤੁਸੀਂ ਦੇਖ ਸਕਦੇ ਆ, ਹੁਣ ਮੈਂ ਪਹਿਲਾਂ ਪ੍ਰੈਸ ਕਰੂੰਗੀ ਇਹਨੂੰ, ਪ੍ਰੈਸ ਕਰਕੇ ਚੰਗੀ ਤਰ੍ਹਾਂ ਇਹਨੂੰ ਤੈਅ ਮਾਰ ਲੈਣੀ ਆ, ਠੀਕ ਆ। ਆ ਦੇਖੋ ਹੁਣ ਜਿਵੇਂ ਨਾ ਹੁਣ ਆ ਦੇਖੋ ਮੈਂ ਇਦਾਂ ਰੱਖਣ ਲੱਗੀ ਆ, ਜੇ ਮੰਨ ਲਓ ਆਪਾਂ ਇਹਨੂੰ ਪ੍ਰੈਸ ਨਹੀਂ ਕਰੂੰਗੇ, ਇਹਨੂੰ ਆਪਾਂ ਇਦਾਂ ਹੀ ਸੈੱਟ ਕਰ ਲੂੰਗੇ ਹਨਾ। ਤੇ ਜਿਹੜੇ ਨਾ ਤੁਸੀਂ ਕਹਿੰਦੇ ਪਲੇਟਾਂ 'ਚ ਬੁਲਬੁਲੇ ਜੇ ਬਣ ਗਏ, ਤਾਂ ਇਹ ਚੀਜ਼ ਕਰਕੇ ਬਣਦੇ ਹੁੰਦੇ ਆ ਜਦੋਂ ਆਪਾਂ ਇਹਨੂੰ ਪ੍ਰੈਸ ਨਹੀਂ ਕਰਦੇ, ਠੀਕ ਆ। ਤੇ ਹੁਣ ਆਪਾਂ ਨੇ ਜਿਵੇਂ ਹੁਣ ਆ ਦੇਖੋ ਲਾਈਨਿੰਗ ਵਾਲੇ ਨੂੰ ਇਦਾਂ ਤੈਅ ਮਾਰ ਲਈ ਹਨਾ, ਤੈਅ ਮਾਰਨ ਤੋਂ ਬਾਅਦ ਪਹਿਲਾਂ ਆਪਾਂ ਨੇ ਇਹਨੂੰ ਪ੍ਰੈਸ ਫੇਰ ਲੈਣੀ ਆ, ਠੀਕ ਆ। ਪ੍ਰੈਸ ਕਰਨ ਤੋਂ ਬਾਅਦ ਇਹਨੇ ਬਿਲਕੁਲ ਕੱਪੜੇ ਨੇ ਨਾਲ ਚਿਪਕ ਜਾਣਾ ਲਾਈਨਿੰਗ ਦੇ, ਠੀਕ ਹੈ। ਤੇ ਚਿਪਕਣ ਤੋਂ ਬਾਅਦ ਫਿਰ ਆਪਾਂ ਨੇ ਜਿੱਥੇ ਜਿੱਥੇ ਨਿਸ਼ਾਨੀ ਲਾਉਣੀ ਪਲੇਟਾਂ ਦੀ, ਉੱਥੇ ਉੱਥੇ ਨਿਸ਼ਾਨੀ ਆਪਣੀ ਸਹੀ ਆ ਜਾਣੀ। ਤੇ stitching ਤੋਂ ਬਾਅਦ ਆਪਣੇ ਮਤਲਬ ਪਲੇਟਾਂ ਤੁਸੀਂ ਬਾਅਦ ਵਿੱਚ ਦੇਖਿਓ ਵੀ ਪਲੇਟਾਂ ਦੀ ਫਿਨਿਸ਼ਿੰਗ ਵੀ ਪੂਰੀ ਆਊਗੀ, ਠੀਕ ਹੈ। ਤੇ ਆਪਾਂ ਇਹਦੇ ਵਿੱਚ ਹੁਣ ਗਲੇ 'ਚ ਗੁੰਮ ਪਾਈਪਿੰਗ ਵੀ ਕੱਢਾਂਗੇ, ਤੇ ਬਾਕੀ ਤੁਹਾਨੂੰ ਮੈਂ ਸਾਰੀ ਫੁੱਲ stitching ਇਹਦੀ ਜ਼ਰੂਰ ਦਿਖਾਉਂਗੀ, ਠੀਕ ਆ। ਆ ਦੇਖੋ ਜੀ, ਇਹ ਆਪਾਂ ਨੇ ਰੱਖ ਲਿਆ ਬੈਕ ਪੱਲਾ, ਤੇ ਇਹ ਆਪਾਂ ਨੇ ਹੁਣ ਰੱਖਣਾ ਹੈ ਫਰੰਟ ਪੱਲਾ, ਠੀਕ ਆ। ਫਰੰਟ ਪੱਲਾ ਵੀ ਸੇਮ ਤੈਅ ਮਾਰ ਕੇ ਬੰਦ ਪਾਸਾ ਉਧਰਲੀ ਸਾਈਡ ਰੱਖ ਲੈਣਾ, ਖੁੱਲਾ ਪਾਸਾ ਆਪਣੀ ਸਾਈਡ ਰੱਖ ਲੈਣਾ, ਠੀਕ ਆ। ਤੇ ਹਾਂਜੀ ਆਪਾਂ ਨੇ ਪ੍ਰੈਸ ਕਰ ਲਈ, ਠੀਕ ਹੈ। ਪ੍ਰੈਸ ਕਰਨ ਤੋਂ ਬਾਅਦ ਆਪਾਂ ਰੱਖਾਂਗੇ ਪਹਿਲਾਂ ਤੀਰਾ, ਠੀਕ ਆ। ਤੁਸੀਂ ਦੇਖ ਸਕਦੇ ਆ ਬੰਦ ਪਾਸਾ ਉਧਰਲੀ ਸਾਈਡ ਤੇ ਚਾਰੇ ਪੱਲੇ ਜਿਹੜੇ ਮਤਲਬ ਖੁੱਲੀ ਸਾਈਡ ਆ ਉਹ ਆਪਣੇ ਵੱਲ ਰੱਖਣੀ ਆ ਤੁਸੀਂ, ਠੀਕ ਹੈ। ਬਿਲਕੁਲ ਸੈੱਟ ਕਰਕੇ ਰੱਖਣੀ ਆ, ਕੋਈ ਪੱਲਾ ਤੁਹਾਡਾ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਲਾਈਨਿੰਗ ਅਟੈਚ ਕਰਤੀ ਤਾਂ ਫਿਰ ਤੁਹਾਡਾ ਬਿਲਕੁਲ ਇਹ ਸਾਰੀ ਪ੍ਰੋਪਰ ਸਾਰੀ ਚੀਜ਼ ਸਹੀ ਹੋਣੀ ਚਾਹੀਦੀ ਆ, ਤੇ ਉਰੇ ਵੀ ਕੋਈ ਬਲ ਨਹੀਂ ਹੋਣਾ ਚਾਹੀਦਾ, ਠੀਕ ਹੈ। ਚਲੋ ਜੀ ਆਪਾਂ ਲੱਗੇ ਆ ਜੀ ਹੁਣ ਕਾਟਾਂ ਪਾਉਣ, ਤੇ ਪਹਿਲਾਂ ਆਪਾਂ ਰੱਖਾਂਗੇ ਤੀਰਾ, ਤੀਰਾ ਰੱਖਾਂਗੇ ਆਪਾਂ 6.5, ਠੀਕ ਹੈ। ਤੇ ਨੀਚੇ ਨੂੰ ਮੋਢਾ ਜਿਹੜਾ ਲੈਣਾ ਹੈ ਆਪਾਂ ਨੇ 7.5 ਦਾ ਲੈਣਾ ਹੈ।
ਠੀਕ ਹੈ। ਇੱਧਰ ਨੂੰ ਆਪਾਂ ਨੇ ਅੱਧਾ ਇੰਚ ਘੱਟ ਕਰਨਾ ਹੈ, ਉਰੇ 6.5 ਰੱਖਿਆ, ਉਰੇ ਆਪਾਂ ਨੇ 6 ਰੱਖਣਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਚੀਜ਼ ਇੱਦਾਂ ਮੈਚ ਕਰ ਦੇਣੀ ਆ। ਤੇ ਉਸ ਤੋਂ ਬਾਅਦ ਰੱਖਣੀ ਆ ਜੀ ਆਪਾਂ ਨੇ ਬ੍ਰੈਸਟ, ਠੀਕ ਹੈ, ਜਿਹੜੀ ਆਪਾਂ ਉਹਨੂੰ ਕਹਿੰਦੇ ਛਾਤੀ ਬੋਲਦੇ ਆ, ਠੀਕ ਹੈ। ਤੇ ਆਪਾਂ ਨੇ ਰੱਖਣੀ ਆ 21, 10.5, ਠੀਕ ਹੈ। ਤੇ 11 ਤੇ ਅੱਧਾ ਇੰਚ ਨਿਸ਼ਾਨੀ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਾਤੇ ਲਾਉਂਦੇ ਹੁੰਦੇ, ਜਿਹੜਾ ਉਰੇ ਪਲੇਟ 'ਚ ਆਉਂਦਾ ਕੱਪੜਾ, ਠੀਕ ਹੈ। ਉਸ ਤੋਂ ਬਾਅਦ ਰੱਖਣੀ ਆਪਾਂ ਨੇ ਸਾਈਡ ਸਿਲਾਈ। ਸਾਈਡ ਸਿਲਾਈ ਹੈਗੀ ਆ ਜੀ 15.5, ਠੀਕ ਹੈ। ਇਹਦਾ ਅੱਧ ਹੈਗਾ ਜੀ 7.5, ਠੀਕ ਹੈ। ਤੇ ਉਸ ਤੋਂ ਅੱਗੇ ਆ ਗਈ ਜੀ ਪਲੇਟ। ਪਲੇਟ ਪਾਉਣੀ ਆਪਾਂ ਨੇ 12.5 ਤੇ, ਠੀਕ ਹੈ। ਜਿਹੜਾ ਗੈਪ ਰੱਖਣਾ ਉਹ ਰੱਖਣਾ 3.5 ਦਾ, ਤੇ ਜਿਹੜਾ ਆਪਾਂ ਨੇ ਇੱਧਰ ਨੂੰ ਰੱਖਣਾ, ਇੱਧਰ ਨੂੰ ਰੱਖਣਾ 2.5, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹ ਵਾਲੀ ਪਲੇਟ ਆ, ਜਿਹੜੀ ਆਪਾਂ ਬੱਖੀ ਕੋਲ ਤੋਂ ਟੇਢੀ ਪਲੇਟ ਪਾਉਂਦੇ ਆ, ਇਹ ਪਾਉਣੀ ਆਪਾਂ ਨੇ ਉਰੇ ਤੋਂ 2 ਤੇ, ਠੀਕ ਹੈ। ਉਰੇ ਤੋਂ ਆਪਾਂ ਨੇ ਐਦਾਂ ਮਿਲਾ ਲੈਣੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਲੰਬੀ ਪਲੇਟ ਰੱਖਣੀ ਹੈ, ਲੰਬੀ ਪਲੇਟ ਰੱਖਣੀ ਆਪਾਂ ਨੇ 7 ਤੇ, ਠੀਕ ਹੈ ਜੀ, 7 ਤੇ ਹੋ ਗਈ। ਤੇ ਉਸ ਤੋਂ ਬਾਅਦ ਰੱਖਣੀ ਆਪਾਂ ਨੇ ਕਮਰ। ਕਮਰ ਰੱਖਣੀ ਆਪਾਂ ਨੇ ਉਰੇ ਤੋਂ, ਠੀਕ ਹੈ, ਆਹ ਪਲੇਟ ਦੇ ਸੈਂਟਰ 'ਚ, ਠੀਕ ਹੈ। ਤੇ ਆਪਾਂ ਨੇ ਰੱਖਣੀ ਹੈ ਕਮਰ 19, 9.5 19, 19 ਤੋਂ 19.5, 19.5 ਰੱਖਤੀ, ਸੌਰੀ, ਆਪਾਂ ਨੇ 9.5 19 ਹੁੰਦੀ ਆ ਤੇ ਆਪਾਂ ਨੇ 19.5 ਰੱਖਤੀ। ਤੇ ਉਸ ਤੋਂ ਬਾਅਦ ਅੱਗੇ ਆ ਗਈ ਜੀ ਆਪਣੀ ਹਿੱਪ। ਹਿੱਪ ਰੱਖਣੀ ਆਪਾਂ ਨੇ 24, ਠੀਕ ਹੈ ਜੀ। ਤੇ ਆਹ ਚੀਜ਼ਾਂ ਹੁਣ ਆਪਾਂ ਨੇ ਫਿਟਿੰਗ ਦੀਆਂ ਇਦਾਂ ਮਿਲਾ ਲੈਣੀਆਂ ਇੰਚੀ ਟੇਪ ਨਾਲ, ਤੇ ਤੁਸੀਂ ਇਹ ਇੰਚੀ ਟੇਪ ਨਾਲ ਹੀ ਨਿਸ਼ਾਨੀ ਲਾਉਣੀ ਆ, ਇੰਚੀ ਟੇਪ ਤੋਂ ਬਿਨਾਂ ਨਹੀਂ ਲਾਉਣੀ ਹੈਗੀ, ਠੀਕ ਹੈ। ਤੇ ਜਿਹੜੀ ਆਪਾਂ ਨੇ ਕਾਟ ਪਾਉਣੀ ਆ, ਕਾਟ ਪਾਉਣੀ ਆ ਫਰੰਟ ਪੱਲੇ ਦੀ 1 ਤੇ ਬੈਕ ਦੀ 2 ਤੇ, ਠੀਕ ਆ। ਤੇ ਉਰੇ ਤੋਂ ਆਪਾਂ ਨੇ ਕਾਟ ਇਦਾਂ ਲੈ ਕੇ ਜਾਣੀ ਆ, ਇਦਾਂ, ਠੀਕ ਹੈ, ਇਦਾਂ। ਉਸ ਤੋਂ ਬਾਅਦ ਬੈਕ ਵਾਲੀ ਵੀ ਇਦਾਂ, ਅੱਧੇ ਇੰਚ ਦੀ ਉਰੇ ਕਾਟ ਤੁਸੀਂ ਜ਼ਰੂਰ ਪਾਉਣੀ ਆ, ਠੀਕ ਹੈ ਜੀ। ਤੇ ਇਹ ਹੋ ਗਈਆਂ ਆਪਣੀਆਂ ਕਾਟਾਂ। ਤੇ ਹੁਣ ਆਪਾਂ ਪਹਿਲਾਂ ਫਰੰਟ ਪੱਲੇ ਦੀ ਕਾਟ ਪਾ ਲਈਏ ਤੇ ਉਸ ਤੋਂ ਬਾਅਦ ਪਾਉਂਗੇ ਆਪਾਂ ਬੈਕ ਦੀ, ਠੀਕ ਹੈ ਜੀ। ਤੇ ਇਹ ਹੋ ਗਈਆਂ ਪਲੇਟਾਂ ਆਪਣੀਆਂ। ਤੇ ਆਪਾਂ ਨੇ ਇਹ ਗਰਾਰੀ ਲੈ ਲੈਣੀ ਆ, ਇਹਦੇ ਨਾਲ ਨਿਸ਼ਾਨੀਆਂ ਸੌਖੀਆਂ ਲੱਗ ਜਾਂਦੀਆਂ, ਕਿਉਂਕਿ ਕਈ ਵਾਰੀ ਦੂਏ ਪਾਸੇ ਨਹੀਂ ਵੀ ਛਿਪਦਾ ਹਨਾ ਚੌਕ ਦਾ ਨਿਸ਼ਾਨ, ਤਾਂ ਆਪਾਂ ਨੇ ਗਰਾਰੀ ਨਾਲ ਐਦਾਂ ਇਹਨੂੰ ਪੱਕਾ ਕਰ ਲੈਣਾ, ਠੀਕ ਆ। ਤੁਸੀਂ ਲਾਈਨਿੰਗ ਵਾਲੇ ਸੂਟ ਦੀਆਂ ਜਿੰਨੀਆਂ ਕਾਟਾਂ ਵਧੀਆ ਪਾਉਂਗੇ ਉਨਾ ਜ਼ਿਆਦਾ ਮਤਲਬ ਫਿਨਿਸ਼ਿੰਗ ਆਊਗੀ। ਤੇ ਪੂਰਾ ਫਿਨਿਸ਼ਿੰਗ ਨਾਲ ਕੰਮ ਕਰਨਾ, ਜਿਹੜਾ ਕਾਟਾਂ ਦਾ ਕੰਮ ਕਰਨਾ ਤੁਸੀਂ ਪ੍ਰੋਪਰ ਫਿਨਿਸ਼ਿੰਗ ਨਾਲ ਕਰਨਾ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਇੱਧਰਲੀ ਸਾਈਡ ਤੋਂ ਪੱਲਾ ਚੱਕਦੇ ਹਾਂ ਤੇ ਤੁਸੀਂ ਦੇਖ ਸਕਦੇ ਆਪਣੀਆਂ ਨਿਸ਼ਾਨੀਆਂ ਸਾਰੀਆਂ ਲੱਗ ਗਈਆਂ, ਠੀਕ ਹੈ।
ਆਹ ਦੇਖੋ ਜੀ ਇੱਦਾਂ, ਠੀਕ ਹੈ। ਆਹ ਵਾਲੀ ਸਾਈਡ ਵਾਲੀ ਪਲੇਟ ਹੋ ਗਈ ਤੇ ਇੱਕ ਆਪਣੀ ਇਹ ਪਲੇਟ ਹੋ ਗਈ ਤੇ ਆਹ ਲੰਬੀਆਂ ਪਲੇਟਾਂ ਹੋ ਗਈਆਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਬੈਕ ਪੱਲੇ ਦੀ ਕਟਿੰਗ, ਠੀਕ ਹੈ ਜੀ। ਬੈਕ ਪੱਲੇ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਵੀ ਗਲੇ ਦੀ ਕੱਟ ਦੱਸੋ ਤੁਸੀਂ ਗਲੇ ਦੀ ਕੱਟ ਕਿੱਦਾਂ ਪਾਉਂਦੇ ਆ, ਹਨਾ। ਤੇ ਬੈਕ ਪੱਲੇ ਦੀ ਪਹਿਲਾਂ ਆਪਾਂ ਨੇ ਪਲੇਟ ਦੀ ਨਿਸ਼ਾਨੀ ਲਾ ਲੈਣੀ 12.5 ਤੇ, ਠੀਕ ਹੈ। ਤੇ ਆਪਾਂ ਨੇ ਜਿਹੜਾ ਗਲਾ ਰੱਖਣਾ 6.5, ਠੀਕ ਹੈ ਜੀ। ਤੇ ਬੈਕ ਗਲਾ ਤੁਸੀਂ ਜਿੰਨਾ ਡੀਪ ਰੱਖੋਗੇ ਉਨਾ ਜ਼ਿਆਦਾ ਮਤਲਬ ਤੀਰਾ ਬਿਲਕੁਲ ਸੈੱਟ ਆਊਗਾ। ਜਿਨ੍ਹਾਂ ਦਾ ਗਲਾ 5.5 ਹੁੰਦਾ ਉਹਨਾਂ ਦਾ ਤੁਸੀਂ ਤੀਰਾ ਵੱਡਾ ਰੱਖਣਾ ਹੈ, ਠੀਕ ਹੈ। ਜਿਨ੍ਹਾਂ ਦਾ ਮਤਲਬ ਮੰਨ ਲਓ ਵੀ ਗਲਾ ਜ਼ਿਆਦਾ ਡੀਪ ਹੈ ਤਾਂ ਤੁਸੀਂ ਤੀਰਾ ਛੋਟਾ ਰੱਖਣਾ ਹੈ। ਇਹ ਚੀਜ਼ ਤੁਸੀਂ ਆਪਣੇ ਮਾਈਂਡ 'ਚ ਰੱਖੋ ਵੀ ਜਦੋਂ ਗਲਾ ਬੈਕ ਡੀਪ ਹੈ ਤਾਂ ਤੀਰਾ ਛੋਟਾ ਰੱਖੋ, ਜੇ ਗਲਾ ਡੀਪ ਨਹੀਂ ਹੈਗਾ ਤਾਂ ਤੁਸੀਂ ਤੀਰਾ ਵੱਡਾ ਰੱਖੋ, ਠੀਕ ਹੈ ਜੀ। ਐਦਾਂ ਕਟਿੰਗ ਕਰੋ। ਫਿਰ ਉਸ ਤੋਂ ਬਾਅਦ ਜਿਹੜੀ ਗੁਲਾਈ ਪਾਉਣੀ ਹੈ ਇਹ ਵੀ ਤੁਸੀਂ ਦੇਖ ਲਓ, ਉਰੇ ਤੋਂ ਗੁਲਾਈ ਐਦਾਂ ਪਾਉਣੀ ਆ, ਠੀਕ ਹੈ ਜੀ। ਤੇ ਇਹ ਪੈ ਗਈਆਂ ਜੀ ਆਪਣੀਆਂ ਕਾਟਾਂ। ਕਾਟਾਂ ਪਾਉਣ ਤੋਂ ਬਾਅਦ ਆਪਾਂ ਪਹਿਲਾਂ ਕਰਾਂਗੇ ਗਲਾ ਅਟੈਚ। ਗਲਾ ਆਪਾਂ ਨੇ ਪ੍ਰੈਸ ਨਾਲ ਚਿਪਕਾ ਲੈਣਾ ਤੇ ਉਹਦੇ ਵਿੱਚ ਜਦੋਂ ਆਪਾਂ ਨੇ ਪਾਈਪਿੰਗ ਕੱਢਣੀ ਆ ਤਾਂ ਤੁਸੀਂ ਜਿੰਨਾ ਫਿਨਿਸ਼ਿੰਗ ਨਾਲ ਹੋ ਸਕਦਾ ਕੰਮ ਉਨਾ ਫਿਨਿਸ਼ਿੰਗ ਨਾਲ ਕਰਿਓ, ਠੀਕ ਆ। ਤੇ ਆਪਾਂ ਪਹਿਲਾਂ ਗਲਾ ਚਿਪਕਾਉਂਗੇ, ਚਿਪਕਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਈਪਿੰਗ ਕੱਢੂਗੇ, ਠੀਕ ਆ। ਤੇ ਹਾਂਜੀ, ਹੁਣ ਲੱਗੇ ਹਾਂ ਜੀ ਆਪਾਂ stiching ਕਰਨ। stiching ਕਰਨ ਵੇਲੇ ਆਪਣੇ ਕੋਲ ਰੇਵਲੀਰ ਕਟਿੰਗ ਕੀਤੀ ਹੋਈ ਆ ਤੇ ਗਲਾ ਆਪਾਂ ਨੇ ਅਟੈਚ ਕਰ ਲਿਆ। ਤੇ ਪਹਿਲਾਂ ਆਪਾਂ ਗਲਿਆਂ ਦੀ ਤਿਆਰੀ ਕਰਾਂਗੇ। ਮੈਨੂੰ ਕਾਫੀ ਜ਼ਿਆਦਾ ਕਮੈਂਟ ਇਹ ਵੀ ਆ ਰਹੇ ਆ ਵੀ ਤੁਸੀਂ ਪਹਿਲਾਂ ਪਲੇਟਾਂ ਪਾਉਂਦੇ ਆ ਜਾਂ ਤੁਸੀਂ ਗਲਾ ਬਣਾਉਂਦੇ ਆ, ਠੀਕ ਆ। ਤੇ ਇਹਦੇ ਵਿੱਚ ਕੋਈ ਚੱਕਰ ਨਹੀਂ, ਤੁਸੀਂ ਪਲੇਟਾਂ ਵੀ ਪਾ ਸਕਦੇ ਆ ਪਹਿਲਾਂ, ਤੁਸੀਂ ਗਲਾ ਵੀ ਬਣਾ ਸਕਦੇ ਆ, ਠੀਕ ਆ। ਦੋਨਾਂ 'ਚ ਕੋਈ ਵੀ ਕੰਮ ਪਹਿਲਾਂ ਕਰ ਲਓ, ਕੋਈ ਚੱਕਰ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਆ। ਤੇ ਪਲੇਟਾਂ ਦਾ ਮਤਲਬ ਇਹ ਹੁੰਦਾ ਵੀ ਜਦੋਂ ਤੁਸੀਂ ਪਲੇਟਾਂ ਪਾ ਰਹੇ ਆ ਉਸ ਤੋਂ ਬਾਅਦ ਤੁਸੀਂ ਗਲਾ ਅਟੈਚ ਕਰਦੇ ਆ ਤਾਂ ਤੁਹਾਨੂੰ ਗਲੇ ਦਾ ਸੈਂਟਰ ਪਤਾ ਲੱਗ ਜੂਗਾ ਵੀ ਗਲੇ ਦਾ ਸੈਂਟਰ ਹੋ ਗਿਆ ਜਾਂ ਨਹੀਂ। ਪਰ ਵੈਸੇ ਜਦੋਂ ਆਪਾਂ ਪ੍ਰੈਸ ਨਾਲ ਕਰੀਜ਼ ਬਣਾ ਲੈਂਦੇ ਫਿਰ ਤੁਹਾਨੂੰ ਬਿਲਕੁਲ ਪਤਾ ਲੱਗ ਜਾਣਾ ਵੀ ਹਾਂ ਸਾਡਾ ਗਲਾ ਸਹੀ ਆ, ਠੀਕ ਹੈ ਜੀ। ਤੇ ਆਜੋ ਪਹਿਲਾਂ ਹੁਣ ਆਪਾਂ ਗਲਾ stiching ਕਰਦੇ ਹਾਂ, ਠੀਕ ਹੈ। ਗਲੇ ਦੇ ਨਾਲ ਨਾਲ ਜਿਵੇਂ ਹੁਣ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖਦੀਆਂ, ਜਿਨ੍ਹਾਂ ਨੇ ਨਵਾਂ ਹੀ ਸਟਾਰਟ ਕਰਿਆ, ਉਹਨਾਂ ਨੂੰ ਮੈਂ ਦੱਸਣ ਲੱਗੀ ਹਾਂ ਵੀ ਜਿਵੇਂ ਆਪਾਂ ਗਲਾ ਸਟਿਚ ਕਰਨਾ ਏ ਤੇ ਐਦਾਂ ਆਪਾਂ ਨੇ ਸਿਲਾਈ ਲਾ ਲੈਣੀ ਹੈ ਪਹਿਲਾਂ ਕੱਪੜਾ ਇਕੱਠਾ ਕਰਕੇ ਸਾਈਡਾਂ ਤੋਂ ਪ੍ਰੋਪਰ ਫਿਨਿਸ਼ਿੰਗ ਨਾਲ ਲਾਉਣਾ, ਠੀਕ ਹੈ। ਤੇ ਆਪਾਂ ਲੱਗੇ ਹਾਂ ਜੀ ਗਲੇ ਦੇ ਵਿੱਚ ਲੈਸ ਲਾਉਣ, ਠੀਕ ਆ। ਤੇ ਲੈਸ ਲਾਵਾਂਗੇ ਆਪਾਂ ਬਹੁਤ ਘੱਟ ਤੇ ਜ਼ਿਆਦਾ ਚੌੜਾਈ 'ਚ ਨਹੀਂ ਆਪਾਂ ਨੇ ਇਹ ਲੈਸ ਲਾਉਣੀ। ਤੇ ਆਪਾਂ ਨੇ ਇਹਦੀ ਡਿਜ਼ਾਈਨਿੰਗ ਦਾ ਅੱਧ ਕਰ ਦੇਣਾ, ਠੀਕ ਹੈ। ਇੰਨੀ ਕੁ ਸਿਲਾਈ ਲਾਉਣੀ ਹੈ ਬਸ।
ਤੇ ਐਵੇਂ ਆਪਾਂ ਨੇ ਲੈਸ ਲਾ ਲਈ, ਠੀਕ ਹੈ, ਸਾਰੀ। ਤੇ ਆਪਾਂ ਹੁਣ ਇਹਨੂੰ ਕਰਦੇ ਹਾਂ ਗਲੇ ਨੂੰ ਅਟੈਚ ਸੂਟ ਦੇ ਉੱਪਰ, ਠੀਕ ਹੈ। ਤੇ ਆਪਾਂ ਨੇ ਪਹਿਲਾਂ ਹੁਣ ਗਲਾ ਹੀ ਅਟੈਚ ਕਰਨਾ ਹੈ, ਆਪਾਂ ਪਲੇਟਾਂ ਬਾਅਦ ਚ ਪਾਵਾਂਗੇ, ਠੀਕ ਹੈ ਜੀ। ਤੇ ਆਪਣੀ ਕਰੀਜ਼ ਬਣੀ ਹੋਈ ਹੈ ਪ੍ਰੈਸ ਦੇ ਨਾਲ, ਤੇ ਆਪਾਂ ਨੇ ਲਾ ਲੈਣਾ ਇਹਨੂੰ ਕੱਟ। ਓਕੇ ਜੀ। ਤੇ ਆਪਾਂ ਨੇ ਲਾ ਲਿਆ ਕੱਟ। ਕੱਟ ਲਾਉਣ ਤੋਂ ਬਾਅਦ ਆਪਾਂ ਨੇ ਇਹਦਾ ਸੈਂਟਰ ਕਰਕੇ ਇੱਦਾਂ ਰੱਖ ਲੈਣਾ, ਠੀਕ ਹੈ। ਤੇ ਹਾਂਜੀ, ਆਪਾਂ ਨੇ ਗਲਾ ਮਤਲਬ ਤਿਆਰ ਕਰ ਲਿਆ ਸਾਰਾ, ਠੀਕ ਹੈ, ਲੈਸ ਲਾ ਕੇ ਵਿੱਚ। ਤੇ ਆਪਾਂ ਇਹਨੂੰ ਕਰਾਂਗੇ ਪ੍ਰੈਸ। ਪ੍ਰੈਸ ਕਰਨ ਤੋਂ ਬਾਅਦ ਜਿਹੜੀ ਆ ਲੈਸ ਤੁਹਾਨੂੰ ਲੱਗਦੀ ਹੈ ਨਾ ਵਲ ਜੇ ਪਏ ਹੋਏ, ਇਹਦੀ ਪ੍ਰੋਪਰ ਫਿਨਿਸ਼ਿੰਗ ਆ ਜਾਣੀ ਹੈ, ਠੀਕ ਹੈ। ਇੱਕ ਤਾਂ ਇਹ ਹੈਗਾ ਸ਼ਿਮਰ ਦਾ ਸੂਟ, ਤਾਂ ਕਰਕੇ ਥੋੜੀ ਜਿਹੀ ਖੜਮੀ ਜਿਹੀ, ਇੱਕ ਲੈਸ ਥੋੜੀ ਜਿਹੀ ਚੌੜੀ ਸੀਗੀ ਤਾਂ ਕਰਕੇ ਐਵੇਂ ਲੱਗਦੀ ਆ। ਤੇ ਜਦੋਂ ਆਪਾਂ ਨੇ ਇਹਨੂੰ ਇਦਾਂ ਪ੍ਰੈਸ ਕਰ ਲੈਣਾ, ਤੇ ਪ੍ਰੈਸ ਕਰਨ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਪ੍ਰੋਪਰ ਫਿਨਿਸ਼ਿੰਗ ਦਿਖਾਉਂਗੀ, ਠੀਕ ਹੈ। ਤੇ ਹੁਣ ਲੱਗੇ ਆ ਜੀ ਆਪਾਂ ਪਲੇਟਾਂ ਪਾਉਣ। ਪਲੇਟਾਂ ਪਾਉਣੀਆਂ ਕਿੱਦਾਂ ਹੈ ਤੁਸੀਂ ਦੇਖੋ, ਤੁਸੀਂ ਨਾ ਇਦਾਂ ਕੱਪੜਾ ਵਿਛਾ ਲੈਣਾ, ਠੀਕ ਹੈ। ਕੱਪੜਾ ਇਹ ਨਹੀਂ ਹੈਗਾ, ਕਈ ਪਤਾ ਕੀ ਕਰਦੇ, ਉਰੇ ਕੱਪੜਾ ਵਿਛਾ ਲੈਂਦੇ ਇੱਦਾਂ, ਇੱਦਾਂ ਨਹੀਂ ਵਿਛਾਉਣਾ ਤੁਸੀਂ ਕੱਪੜਾ ਕਦੇ ਵੀ। ਕੱਪੜਾ ਵਿਛਾਉਣਾ ਤੁਸੀਂ ਮਸ਼ੀਨ ਦੇ ਕਾਊਂਟਰ ਦੇ ਉੱਪਰ, ਠੀਕ ਹੈ। ਉਰੇ ਕੱਪੜਾ ਇੱਦਾਂ ਵਿਛਾ ਕੇ ਤੇ ਉਰੇ ਤੋਂ ਪਲੇਟ ਇੱਦਾਂ ਫੜਨੀ ਆ, ਇੱਧਰੋਂ ਇੱਦਾਂ ਫੜਨੀ ਆ, ਠੀਕ ਹੈ ਜੀ। ਇੱਦਾਂ ਫੜ ਕੇ ਫਿਰ ਇਹਨੂੰ ਉਰੇ ਤੋਂ ਸਿਲਾਈ ਲਾਉਣੀ ਸਟਾਰਟ ਕਰਨੀ ਆ, ਠੀਕ ਹੈ। ਤੁਸੀਂ ਦੇਖਣਾ ਵੀ ਲਾਈਨਿੰਗ ਦੇ ਵਿੱਚ ਆਪਣਾ ਕੱਪੜਾ ਹੈਗਾ ਨੀਚੇ ਵਾਲੀ ਸ਼ਰਟ ਦਾ, ਠੀਕ ਹੈ। ਤੇ ਪਲੇਟ ਪਾਉਣੀ ਹੈ ਤੁਸੀਂ ਐਦਾਂ, ਪਿੱਛੇ ਤੋਂ ਇੰਨਾ ਗੈਪ ਛੱਡਣਾ ਤੇ ਉਰੇ ਆ ਕੇ ਇੰਨੀ ਬਰੀਕ ਸਿਲਾਈ ਕੱਢਣੀ ਆ, ਠੀਕ ਹੈ ਜੀ। ਤੇ ਇੰਨਾ ਇਹ ਚੀਜ਼ ਮਤਲਬ ਧਾਗਾ ਤੁਸੀਂ ਛੱਡਣਾ ਹੈ ਤਾਂ ਜੋ ਆਪਣੀ ਪਲੇਟ ਉਧੜੇ ਨਾ। ਤੇ ਅੱਗੇ ਆ ਗਈ ਜੀ ਨੀਚੇ ਵਾਲੀ ਲੰਬੀ ਪਲੇਟ। ਲੰਬੀ ਪਲੇਟ ਵੀ ਆਪਾਂ ਨੇ ਬਿਲਕੁਲ ਸੈੱਟ ਕਰਕੇ ਉਰੇ ਤੋਂ ਐਦਾਂ ਫੜ ਕੇ ਐਦਾਂ ਪਾਉਣੀ ਆ। ਇਹ ਪਲੇਟ ਨਾ ਤਾਂ ਬਾਹਲੀ ਡੀਪ ਪਾਉਣੀ ਹੈ ਤੁਸੀਂ, ਨਾ ਬਾਹਲੀ ਮਤਲਬ ਘੱਟ ਪਾਉਣੀ ਹੈ, ਠੀਕ ਹੈ। ਇਹ ਇੰਨੀ ਕੁ ਪਾਉਣੀ ਹੈ ਬਸ। ਤੇ ਅੱਗੇ ਆ ਗਈ ਜੀ ਇਹ ਵਾਲੀ ਪਲੇਟ। ਜਿਹੜੀ ਤੁਸੀਂ ਇਹ ਵਾਲੀ ਪਲੇਟ ਪਾਉਣੀ ਆ, ਕਿਉਂਕਿ ਕਈ ਕਹਿੰਦੇ ਆ ਨਾ ਵੀ ਸਾਡੇ ਉਰੇ ਮਤਲਬ ਕੱਪੜਾ ਫੁੱਲਮਾ ਜਿਹਾ ਰਹਿ ਜਾਂਦਾ ਹਨਾ, ਬੁਲਬੁਲੇ ਜਿਹੇ ਪੈ ਜਾਂਦੇ, ਇਹ ਕਾਹਤੇ ਪੈਂਦੇ ਆ? ਤੁਸੀਂ ਪਤਾ ਕੀ ਕਰਨਾ, ਤੁਸੀਂ ਇਹ ਚੀਜ਼ ਨੂੰ ਸੈੱਟ ਕਰਨਾ। ਜਿਵੇਂ ਹੁਣ ਮੈਂ ਪ੍ਰੈਸ ਕੀਤੀ ਹੋਈ ਤੀ ਹਨਾ, ਬਿਲਕੁਲ ਸੈੱਟ ਹੈ। ਤੇ ਤੁਸੀਂ ਆਹ ਕੱਪੜਾ ਵੀ ਦੇਖਣਾ ਵੀ ਲਾਈਨਿੰਗ ਇਹਦੇ ਬਰਾਬਰ ਹੈ, ਜਾਂ ਫਿਰ ਤੁਸੀਂ ਉਰੇ ਸਿਲਾਈ ਵੀ ਲਾ ਸਕਦੇ ਆ ਤਾਂ ਜੋ ਕੱਪੜਾ ਤੁਹਾਡਾ ਨੀਚੇ ਨੂੰ ਨਾ ਖਿਸਕੇ, ਠੀਕ ਹੈ। ਤੇ ਤੁਸੀਂ ਉਰੇ ਤੋਂ ਪਲੇਟ ਫੜਨੀ ਆ ਐਦਾਂ, ਠੀਕ ਹੈ। ਐਦਾਂ ਫੜ ਕੇ ਤੁਸੀਂ ਇੱਦਾਂ ਪਲੇਟ ਪਾਉਣੀ ਆ। ਤੁਸੀਂ ਪਲੇਟ ਦੇ ਵਿੱਚ ਸਿਲਾਈ ਵੀ ਲਾ ਸਕਦੇ ਆ ਤਾਂ ਜੋ ਸੌਖੇ ਤਰੀਕੇ ਨਾਲ ਪਲੇਟ ਪੈ ਜਾਵੇ, ਹਨਾ। ਆਹ ਦੇਖੋ ਜੀ, ਠੀਕ ਹੈ, ਐਦਾਂ ਪਲੇਟ ਪਾਉਣੀ ਆ ਤੇ ਤੁਸੀਂ ਨਾ ਪ੍ਰੈਸ ਕਰਕੇ ਸਾਰੀ ਦੇਖਣੀ ਆ ਵੀ ਆਪਣੇ ਉਰੇ ਬੁਲਬੁਲਾ ਜਿਹਾ ਤਾਂ ਨਹੀਂ ਬਣਦਾ ਹੈਗਾ, ਬਿਲਕੁਲ ਸੈੱਟ ਪਈ ਆ ਪਲੇਟ। ਫਿਰ ਜੇ ਤੁਹਾਡੇ ਪਲੇਟ ਬਿਲਕੁਲ ਸੈੱਟ ਆ ਤਾਂ ਪਲੇਟਾਂ ਬਿਲਕੁਲ ਸਹੀ ਨੇ, ਠੀਕ ਹੈ। ਤੇ ਐਦਾਂ ਪਲੇਟਾਂ ਦੀ ਫਿਨਿਸ਼ਿੰਗ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹ ਪਲੇਟਾਂ ਪਾ ਲਈਆਂ ਤੇ ਬਾਕੀ ਪਲੇਟਾਂ ਪਲੂਟਾਂ ਪਾ ਕੇ ਸਾਰਾ ਕੰਮ ਰੈਡੀ ਕਰਕੇ ਮੈਂ ਤੁਹਾਨੂੰ ਰੇਵਲੀਰ ਲਾਉਣੀ ਜ਼ਰੂਰ ਦੱਸਦੀ ਹਾਂ, ਠੀਕ ਹੈ। ਤੁਸੀਂ ਵੀਡੀਓ ਨਾਲ ਬਣੇ ਰਹੋ। ਤੋ ਹਾਂਜੀ, ਆਪਾਂ ਲੱਗੇ ਆ ਰੇਵਲੀਰ ਲਾਉਣ ਤੇ ਮੈਂ ਭੁੱਲ ਗਈ ਸੀਗੀ, ਮੈਂ ਹੁਣ ਸੋਚਿਆ ਵੀ ਵੀਡੀਓ ਬਣਾਵਾਂ ਤੁਹਾਡੇ ਲਈ। ਤੇ ਮੈਂ ਲੱਗੀ ਹਾਂ ਜੀ ਰੇਵਲੀਰ ਲਾਉਣ ਤੇ ਤੁਸੀਂ ਦੇਖੋ ਮੈਂ ਸਿੰਗਲ ਕਰਕੇ ਲਾਉਂਦੀ ਹੁੰਨੀ ਆ, ਠੀਕ ਆ। ਤੇ ਬਹੁਤ ਮੇਰੀਆਂ ਭੈਣਾਂ ਜਿਹੜੀਆਂ ਸਿੰਗਲ ਕਰਕੇ ਲਾਉਂਦੀਆਂ, ਠੀਕ ਆ, ਤੇ ਬਹੁਤ ਹੈ ਜਿਹੜੀਆਂ ਡਬਲ ਕਰਕੇ ਲਾਉਂਦੀਆਂ, ਠੀਕ ਆ। ਜਿੰਨੀਆਂ ਵੀ ਮੇਰੇ ਕੋਲ ਕੁੜੀਆਂ ਹੁਣ ਆ ਰਹੀਆਂ ਉਹ ਕਹਿੰਦੇ ਵੀ ਸਾਨੂੰ ਬਹੁਤ ਸੌਖਾ ਤਰੀਕਾ ਲੱਗਿਆ ਤੇ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਤੇ ਬਿਲਕੁਲ ਵੀ ਬਲ ਨਹੀਂ ਪੈਂਦੇ ਬੈਕ ਸਾਈਡ ਤੇ, ਠੀਕ ਆ। ਤੇ ਹੁਣ ਦੇਖੋ ਆਪਾਂ ਨੇ ਇੰਨਾ ਪੈਰ ਪੈਰ ਦੀ ਸਿਲਾਈ ਲਾ ਰਹੇ ਹਾਂ, ਠੀਕ ਆ। ਤੁਸੀਂ ਕੋਈ ਰੇਵਲੀਰ ਨਹੀਂ ਖਿੱਚਣੀ ਹੈਗੀ, ਕੋਈ ਤੁਸੀਂ ਕੱਪੜਾ ਨਹੀਂ ਖਿੱਚਣਾ ਹੈਗਾ, ਠੀਕ ਆ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜੇ ਤੁਸੀਂ ਕੱਪੜਾ ਖਿੱਚੋਗੇ ਜਾਂ ਰੇਵਲੀਰ ਖਿੱਚੋਗੇ ਤਾਂ ਫਿਰ ਤੁਹਾਡੀ ਬਿਲਕੁਲ ਘਟੀਆ ਲੱਗੂਗੀ ਇਹ। ਤੇ ਇਹਦੇ ਵਿੱਚ ਨਾ ਜਦੋਂ ਤੁਸੀਂ ਮਤਲਬ ਤਰਪਾਈ ਕਰੋਗੇ ਤਾਂ ਵਲ ਪੈਣਗੇ ਹੀ ਪੈਣਗੇ, ਠੀਕ ਆ। ਤੇ ਇਹ ਚੀਜ਼ ਤੁਸੀਂ ਇਦਾਂ ਹਲਕੇ ਹਲਕੇ ਹੱਥਾਂ ਨਾਲ ਹੀ ਘੁਮਾਉਣੀ ਆ, ਠੀਕ ਆ। ਨਾਲ ਦੀ ਨਾਲ ਤੁਸੀਂ ਮਸ਼ੀਨ ਘੁਮਾਈ ਜਾਣੀ ਆ ਇਦਾਂ, ਠੀਕ ਆ। ਆਹ ਦੇਖੋ ਪਹਿਲਾਂ ਆਪਾਂ ਨੇ ਇਹ ਸਿਲਾਈ ਲਾ ਲਈ, ਠੀਕ ਹੈ ਜੀ, ਸਿਰਫ ਇੰਨੀ ਇੰਨੀ ਕੁ ਸਿਲਾਈ ਲਾਉਣੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨੂੰ ਆਪਾਂ ਨੇ ਐਦਾਂ ਰੱਖਣਾ ਤੇ ਜਿੰਨਾ ਕੁ ਆਪਾਂ ਨੇ ਇਹਨੂੰ ਪੱਟੀ ਨੂੰ ਰੱਖਣਾ ਉਨਾ ਕੇ ਫੋਲਡ ਕਰਕੇ ਉੱਪਰ ਸਿਲਾਈ ਲਾ ਦੇਣੀ ਆ, ਠੀਕ ਹੈ। ਜਿੰਨਾ ਕੱਪੜਾ ਵੱਧ ਹੈ ਇੱਧਰ ਵਧਾ ਸਕਦੇ ਆ ਆਪਾਂ। ਤੇ ਮਤਲਬ ਰੇਵਲੀਰ ਜਿਹੜੀ ਲਾਉਣੀ ਆ ਬਿਲਕੁਲ ਘੱਟ ਲਾਉਣੀ ਆ, ਐਦਾਂ ਨਹੀਂ ਹੈਗਾ ਵੀ ਤੁਸੀਂ ਜਿੰਨਾ ਕੱਪੜਾ ਹੈਗਾ ਉਨੀ ਉਹ ਚੌੜੀ ਲਾ ਦੇਣੀ ਆ, ਵੀ ਹਾਂ ਇੰਨੀ ਇੰਨੀ ਚੌੜੀ ਲਾਉਣੀ ਆ, ਕੋਈ ਚੱਕਰ ਨਹੀਂ, ਤੁਸੀਂ ਘੱਟ ਵੀ ਕਰ ਸਕਦੇ ਆ ਇਹਨੂੰ ਐਦਾਂ, ਠੀਕ ਹੈ। ਤੁਸੀਂ ਇੱਧਰ ਦੇਖੋ ਆਪਾਂ ਨੇ ਇੱਧਰ ਐਵੇਂ ਰੱਖ ਕੇ, ਠੀਕ ਹੈ, ਫਿਰ ਆਪਾਂ ਨੇ ਇਹਦੇ ਉੱਪਰ ਇੱਦਾਂ ਸਿਲਾਈ ਲਾ ਲੈਣੀ, ਖਿੱਚਣੀ ਨਹੀਂ ਹੈਗੀ ਤੁਸੀਂ, ਬਿਲਕੁਲ ਵੀ ਗਲਾ ਖਿੱਚਣਾ ਨਹੀਂ। ਤੇ ਆਹ ਦੇਖੋ ਜੀ ਐਦਾਂ ਲੱਗ ਜਾਣੀ ਹੈ ਰੇਵਲੀਰ ਆਪਣੀ, ਠੀਕ ਆ। ਤੇ ਆਹ ਦੇਖੋ ਇੱਥੇ ਕੋਈ ਬਲ ਨਹੀਂ ਪਊਗਾ ਜਦੋਂ ਤੁਸੀਂ ਤਰਪਾਈ ਕਰੋਗੇ, ਬਿਲਕੁਲ ਸਹੀ ਆਊਗੀ, ਠੀਕ ਆ। ਇੱਦਾਂ ਘੁਮਾ ਕੇ ਸਾਰੀ ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਵੀ ਬਲ ਨਹੀਂ ਪੈਂਦੇ, ਠੀਕ ਆ। ਤੇ ਉਸ ਤੋਂ ਬਾਅਦ ਅੱਗੇ ਪਾਉਣੀਆਂ ਆਪਾਂ ਨੇ ਪਲੇਟਾਂ ਪਾਉਣੀਆਂ ਬੈਕ ਪੱਲੇ ਦੀਆਂ, ਤੇ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ, ਕਿਉਂਕਿ ਬੈਕ ਪੱਲੇ ਦੀ ਪਲੇਟ ਹਮੇਸ਼ਾ ਮੈਂ ਲੰਬੀ ਪਾਉਂਦੀ ਹੁੰਦੀ ਆ। ਲੰਬੀ ਪਲੇਟ ਤੁਸੀਂ ਪਾ ਕੇ ਜ਼ਰੂਰ ਦੇਖਿਓ ਆਪਣੇ ਆਪਣੇ ਸੂਟਾਂ 'ਚ, ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਲੰਬੀ ਪਲੇਟ ਦਾ ਮਤਲਬ ਕੀ ਹੁੰਦਾ, ਵੀ ਕਿਉਂ ਆਪਾਂ ਲੰਬੀ ਪਲੇਟ ਪਾਉਂਦੇ ਆ, ਹਨਾ।
ਤੇ ਆਹ ਲਓ ਜੀ, ਆਪਣਾ ਸੂਟ ਬਣ ਗਿਆ। ਤੇ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਸਾਰਾ ਜ਼ਰੂਰ ਵੀ ਕਈ ਵਾਰੀ ਕੀ ਹੁੰਦਾ ਨਾ ਵੀ ਆਹ ਕੱਪੜੇ 'ਚ ਝੋਲ ਪੈਣ ਲੱਗ ਜਾਂਦੀ ਆ, ਹਨਾ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਬਸ, ਜਦੋਂ ਵੀ ਪਲੇਟਾਂ ਪਾਉਣੀਆਂ, ਪਲੇਟਾਂ ਪਾਉਣ ਤੋਂ ਬਾਅਦ ਤੁਸੀਂ ਇੱਕ ਵਾਰੀ ਇਹ ਚੀਜ਼ ਜ਼ਰੂਰ ਦੇਖਣੀ ਆ ਵੀ ਕਿਤੇ ਝੋਲ ਤਾਂ ਨਹੀਂ ਪੈਂਦੀ, ਕਿਤੇ ਬੁਲਬੁਲੇ ਤਾਂ ਨਹੀਂ ਬਣਦੇ ਪਲੇਟ 'ਚ। ਜਦੋਂ ਵੀ ਬਣਦੇ ਦਿਖਦੇ ਆ ਤਾਂ ਤੁਸੀਂ ਪਲੀਜ਼ ਪ੍ਰੈਸ ਜ਼ਰੂਰ ਕਰ ਲਿਆ ਕਰੋ ਸੂਟ ਨੂੰ, ਠੀਕ ਹੈ। ਲਾਈਨਿੰਗ ਵਾਲੇ ਸੂਟ ਨੂੰ ਹਮੇਸ਼ਾ ਪ੍ਰੈਸ ਕਰਕੇ ਹੀ ਤੁਸੀਂ ਪਲੇਟਾਂ ਪਾਉਣੀਆਂ। ਔਰ ਪਲੇਟਾਂ ਪਾਉਣ ਤੋਂ ਬਾਅਦ ਵੀ ਤੁਸੀਂ ਇੱਕ ਵਾਰ ਜ਼ਰੂਰ ਪ੍ਰੈਸ ਕਰਨੀ ਆ ਸਾਰੇ ਪੱਲੇ ਨੂੰ। ਹੈਗੀ ਥੋੜ੍ਹੀ ਜਿਹੀ ਖੇਚਲ ਆ, ਪਰ ਜੇ ਤੁਸੀਂ ਇਹ ਕੱਟ ਲੂੰਗੇ ਤਾਂ ਤੁਸੀਂ ਚੰਗੇ ਰਹੋਗੇ, ਤਾਂ ਆਪਣਾ ਸੂਟ ਬਿਲਕੁਲ ਖਰਾਬ ਨਹੀਂ ਹੋਊਗਾ, ਐਨ ਸਹੀ ਹੋਊਗਾ, ਠੀਕ ਹੈ। ਤੇ ਲੋ ਜੀ, ਹੁਣ ਆਪਾਂ ਲੱਗੇ ਆ ਜੀ ਫਿਟਿੰਗ ਵਾਲੀ ਸਿਲਾਈ ਲਾਉਣ। ਪਹਿਲਾਂ ਆਪਾਂ ਮੋਢੇ ਅਟੈਚ ਕਰ ਲਈ, ਉਸ ਤੋਂ ਬਾਅਦ ਲਾਵਾਂਗੇ ਫਿਟਿੰਗ ਵਾਲੀ ਸਿਲਾਈ। ਤੁਸੀਂ ਸੋਚੋਗੇ ਵੀ ਮੈਂ ਪ੍ਰੈਸ ਨਹੀਂ ਕਰੀ, ਪਰ ਕਿਉਂਕਿ ਮੈਨੂੰ ਪ੍ਰੈਸ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਬਿਲਕੁਲ ਆਪਣੇ, ਕਿਉਂਕਿ ਕਾਫੀ ਟਾਈਮ ਦੀ ਮੈਂ stitching ਕਰਦੀ ਹਾਂ, ਮੈਨੂੰ ਪਤਾ ਵੀ ਇਹ 'ਚ ਵਲ ਨਹੀਂ ਪਏ। ਆਪਣੀਆਂ ਪਲੇਟਾਂ ਬਿਲਕੁਲ ਸੈੱਟ ਆ ਗਈਆਂ, ਠੀਕ ਹੈ। ਤੁਸੀਂ ਵੀ ਦੇਖ ਸਕਦੇ ਆ ਪਲੇਟਾਂ ਬਿਲਕੁਲ ਸੈੱਟ ਆ, ਆਪਣੇ ਕਿਤੇ ਵਲ ਨਹੀਂ ਪੈ ਰਿਹਾ, ਠੀਕ ਹੈ। ਤੇ ਉਸ ਤੋਂ ਬਾਅਦ ਲੱਗਿਆ ਜੀ ਆਪਾਂ ਮੋਢੇ ਅਟੈਚ ਕਰਨ। ਤੇ ਮੋਢੇ ਅਟੈਚ ਆਪਾਂ ਨੇ ਕਿੱਦਾਂ ਕਰਨੇ ਆ ਇਹ ਵੀ ਤੁਸੀਂ ਦੇਖ ਲਓ। ਆਪਾਂ ਉਰੇ ਫਰੰਟ ਗਲਾ ਰੱਖ ਲਿਆ ਤੇ ਇਹਨੂੰ ਆਪਾਂ ਨੇ ਰੇਵਲੀਰ ਨੂੰ ਇਦਾਂ ਫੋਲਡ ਕਰ ਲਿਆ, ਚਾਹੇ ਤੁਸੀਂ ਇਦਾਂ ਹੀ ਫੋਲਡ ਕਰ ਸਕਦੇ, ਇਦਾਂ ਵੀ ਛੱਡ ਸਕਦੇ ਆ, ਠੀਕ ਆ। ਤੇ ਆਪਾਂ ਲੱਗੇ ਆ ਜੀ ਉਰੇ ਸਿਲਾਈ ਲਾਉਣ। ਤੇ ਸਿਲਾਈ ਆਪਾਂ ਨੇ ਕਿੱਦਾਂ ਲਾਉਣੀ ਹੈ ਇਹ ਤੁਸੀਂ ਦੇਖ ਲਓ। ਉਸ ਤੋਂ ਬਾਅਦ ਤੁਹਾਨੂੰ ਮੈਂ ਫਿਟਿੰਗ ਵਾਲੀ ਸਿਲਾਈ ਦੱਸੂੰਗੀ ਵੀ ਫਿਟਿੰਗ ਵਾਲੀ ਸਿਲਾਈ ਮੈਂ ਕਿੱਦਾਂ ਲਾਉਣੀ ਆ। ਠੀਕ ਹੈ ਜੀ, ਇੱਦਾਂ ਸਿਲਾਈ ਲਾ ਲੈਣੀ ਆ। ਤੇ ਮੈਂ ਲੱਗੀ ਆ ਜੀ ਹੁਣ ਫਿਟਿੰਗ ਵਾਲੀ ਸਿਲਾਈ ਲਾਉਣ। ਫਿਟਿੰਗ ਵਾਲੀ ਸਿਲਾਈ ਤੁਸੀਂ ਕਿੱਦਾਂ ਲਾਉਣੀ ਆ, ਤੁਹਾਨੂੰ ਮੈਂ ਉਹੀ ਗੱਲ ਕਹਿਣੀ ਆ ਵੀ ਤੁਸੀਂ ਚੰਗੀ ਤਰ੍ਹਾਂ ਇੱਕ ਵਾਰ ਪ੍ਰੈਸ ਕਰ ਲਓ। ਪ੍ਰੈਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਓ। ਸੈੱਟ ਕਰਨ ਤੋਂ ਬਾਅਦ ਤੁਸੀਂ ਇੰਚੀ ਟੇਪ ਲੈਣਾ, ਇੰਚੀ ਟੇਪ ਲੈਣ ਤੋਂ ਬਾਅਦ ਤੁਸੀਂ ਫਿਟਿੰਗ ਨਾਪਣੀ ਆ, ਠੀਕ ਆ। ਫਿਟਿੰਗ ਕਿੱਦਾਂ ਨਾਪਣੀ ਆ ਤੁਸੀਂ, ਜਿਵੇਂ ਹੁਣ ਮੇਰੀ 21 ਬ੍ਰੈਸਟ ਰੱਖੀ ਹੋਈ ਸੀਗੀ, ਠੀਕ ਆ, ਕਸਟਮਰ ਦੇ ਸੂਟ ਦੀ, ਤੇ ਆਪਾਂ ਨੇ 21 ਦੀ ਦੇਖੋ ਫਿਟਿੰਗ ਬਿਲਕੁਲ ਸਹੀ ਆ ਗਈ, ਠੀਕ ਆ। ਜਿਹੜੀ ਮੈਂ ਤੁਹਾਨੂੰ ਨਿਸ਼ਾਨੀਆਂ ਦੱਸਦੀ ਹੁੰਦੀ ਆ ਵੀ 2 ਪੁਆਇੰਟ ਉੱਪਰ, ਦੇਖੋ ਹੁਣ ਆਹ ਪਲੇਟਾਂ 'ਚ ਵੀ ਆ ਗਿਆ ਕੱਪੜਾ ਤੇ 21 ਬ੍ਰੈਸਟ ਆਪਣੀ ਪੂਰੀ ਆ ਗਈ, ਠੀਕ ਹੈ ਜੀ। 21 ਬ੍ਰੈਸਟ, ਜਿਵੇਂ ਹੁਣ ਮੰਨ ਲਓ ਲਾਈਨਿੰਗ ਵਾਲਾ ਸੂਟ ਹੈ ਹਨਾ, ਤੇ ਇਹਦੀ ਮੈਂ ਫਿਟਿੰਗ ਦੀ ਸਿਲਾਈ ਤੁਹਾਨੂੰ ਦੱਸੂੰਗੀ ਵੀ ਆਪਾਂ ਕਿਵੇਂ ਲਾ ਰਹੇ ਹਾਂ, ਠੀਕ ਹੈ ਜੀ। ਆ ਦੇਖੋ 21 ਬ੍ਰੈਸਟ ਆ ਗਈ ਤੇ ਉਸ ਤੋਂ ਬਾਅਦ ਅੱਗੇ ਆ ਗਈ ਜੀ ਕਮਰ। ਕਮਰ ਆਪਾਂ ਨੇ ਉਰੇ ਤੋਂ ਨਾਪਣੀ ਆ, ਠੀਕ ਆ। ਕਮਰ ਹੈਗੀ ਆ ਜੀ 19, ਆਹ ਦੇਖੋ, ਠੀਕ ਹੈ ਜੀ, ਇਧਰੋਂ ਵੀ ਨਿਸ਼ਾਨੀ ਇੱਧਰ ਆ ਗਈ ਤੇ ਇਧਰੋਂ ਵੀ ਨਿਸ਼ਾਨੀ ਇੱਧਰ ਆ ਗਈ, 19 ਕਮਰ ਆ ਗਈ, ਠੀਕ ਹੈ। 9.5 19, ਦੇਖੋ ਆ ਸੈਂਟਰ ਕਰੀਜ਼ ਹੋਈ ਵੀ ਆ ਤੇ ਇਹਦੇ ਕਰਕੇ ਕਰੀਜ਼ ਕਰਕੇ ਆਪਣਾ 9.5 19 ਆ ਗਈ, ਠੀਕ ਹੈ। ਤੇ ਅੱਗੇ ਹੈਗੀ ਹੈ ਜੀ ਹਿੱਪ, ਹਿੱਪ ਹੈਗੀ ਹੈ ਜੀ ਆਪਣੀ 24, ਸੌਰੀ 24.5, ਠੀਕ ਹੈ। ਤੇ ਆਹ ਦੇਖੋ ਜੀ ਆਪਣੀ ਹਿੱਪ 24.5 ਪੂਰੀ ਤਿਆਰ ਹੋ ਗਈ, ਠੀਕ ਹੈ। ਤੇ ਤੁਸੀਂ ਦੇਖੋ ਆਪਣੀ ਬਿਲਕੁਲ ਫਿਟਿੰਗ ਸਹੀ ਆ ਗਈ, ਠੀਕ ਹੈ ਜੀ। ਬਸ ਤੁਸੀਂ ਐਵੇਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਨਿਸ਼ਾਨੀਆਂ ਦੱਸੇ, ਤੁਸੀਂ ਐਵੇਂ ਨਿਸ਼ਾਨੀਆਂ ਲਾ ਲੈਣੀਆਂ। ਤੇ ਹੁਣ ਆਪਣੀ ਆ ਗਈ ਜੀ ਫਿਟਿੰਗ ਪੂਰੀ ਪੂਰੀ। ਤੇ ਹੁਣ ਜਿਹੜਾ ਲਾਈਨਿੰਗ ਵਾਲਾ, ਮਤਲਬ ਲਾਈਨਿੰਗ ਵਾਲੀ ਸ਼ਰਟ ਹੁੰਦੀ ਆ ਆਪਣੀ, ਤੇ ਤੁਸੀਂ ਵੀ ਕਾਫੀ ਵਾਰ ਕਮੈਂਟ ਕਰਦੇ ਆ ਵੀ ਅੱਧਾ ਇੰਚ ਖੁੱਲੀ ਰੱਖਣੀ ਆ ਜਾਂ 1 ਇੰਚ ਖੁੱਲੀ ਰੱਖਣੀ ਕਿੰਨੀ। ਜੇ 1 ਇੰਚ ਰੱਖੋਗੇ ਤਾਂ ਜ਼ਿਆਦਾ ਹੋ ਜਾਣੀ, ਜੇ ਅੱਧਾ ਇੰਚ ਰੱਖੋਗੇ ਤਾਂ ਵੀ ਜ਼ਿਆਦਾ ਹੋ ਜਾਣੀ। ਫਿਟਿੰਗ ਦੀ ਸਿਲਾਈ ਵਿੱਚ ਮੈਂ ਤੁਹਾਨੂੰ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਵੀ ਦੱਸਦੀ ਆ ਵੀ ਜਿਹੜਾ ਆਪਣਾ ਮੋਢਾ ਮਤਲਬ ਬੈਕ ਗਲਾ ਪਿੱਛੇ ਨੂੰ ਜਾਂਦਾ, ਉਹ ਕਿਉਂ ਜਾਂਦਾ। ਇੱਕ ਤਾਂ ਤੁਸੀਂ ਪਲੇਟਾਂ ਨੀਵੀਆਂ ਕਰਕੇ ਪਾਉਣੀਆਂ, ਠੀਕ ਹੈ, ਤਾਂ ਕਰਕੇ ਵੀ ਗਲਾ ਪਿੱਛੇ ਨੂੰ ਜਾਊਗਾ। ਤੇ ਇੱਕ ਤੁਸੀਂ ਉਰੇ ਨਾ ਅੱਧਾ ਅੱਧਾ ਇੰਚ ਨੀਚੇ ਨੂੰ ਡਾਊਨ ਰੱਖਣਾ ਹੈ, ਇਹ ਮੈਂ ਤੁਹਾਨੂੰ ਕਾਫੀ ਵਾਰ ਦੱਸ ਚੁੱਕੀ ਹਾਂ ਵੀਡੀਓ 'ਚ, ਠੀਕ ਹੈ। ਤੁਸੀਂ ਇੰਨਾ ਇੰਨਾ ਗੈਪ ਜ਼ਰੂਰ ਰੱਖਣਾ ਹੈ, ਥੋੜਾ ਥੋੜਾ, ਜ਼ਿਆਦਾ ਨਹੀਂ ਰੱਖਣਾ ਹੈਗਾ, ਥੋੜਾ ਥੋੜਾ, ਠੀਕ ਹੈ। ਇੰਨਾ ਇੰਨਾ ਕੁ, ਬਸ ਇੰਨਾ ਇੰਨਾ ਕੁ ਸਹੀ ਹੋਣਾ ਚਾਹੀਦਾ ਤੁਹਾਡਾ। ਤੇ ਇੰਨਾ ਕੁ ਫਰਕ ਪੈ ਜਾਊਗਾ ਤਾਂ ਬਿਲਕੁਲ ਸਹੀ ਆ ਜਾਊਗਾ ਤੁਹਾਡਾ ਗਲਾ, ਪਿੱਛੇ ਨੂੰ ਨਹੀਂ ਕਦੇ ਵੀ ਜਾਊਗਾ ਜ਼ਿੰਦਗੀ ਭਰ, ਠੀਕ ਹੈ। ਤੇ ਬਾਕੀ ਤੁਸੀਂ ਇਹ ਗਲਾ ਬਿਲਕੁਲ ਸੈੱਟ ਕਰਕੇ ਰੱਖਣਾ, ਤੁਹਾਨੂੰ ਪਤਾ ਹੀ ਹੈ ਵੀ ਇੱਧਰ ਕੱਪੜਾ ਇੰਨਾ ਹੀ, ਇੱਧਰ ਵੀ ਕੱਪੜਾ ਆਪਣਾ ਉਨਾ ਹੀ ਹੋਣਾ ਚਾਹੀਦਾ, ਠੀਕ ਹੈ। ਤੇ ਹੁਣ ਲੱਗੇ ਆਪਾਂ ਫਿਟਿੰਗ ਦੀ ਸਿਲਾਈ ਲਾਉਣ। ਫਿਟਿੰਗ ਦੀ ਸਿਲਾਈ ਆਪਾਂ ਨੇ ਕਿੱਥੋਂ ਲਾਉਣੀ ਆ? ਜਿਵੇਂ ਕਈਆਂ ਦੀ ਕੱਛਾਂ ਟਾਈਟ ਜਿਹੀਆਂ ਹੋ ਜਾਂਦੀਆਂ ਨਾ, ਥੋੜਾ ਤੁਸੀਂ ਉਰੇ ਤੋਂ ਅੱਧਾ ਕੁ ਇੰਚ ਲੂਜ਼ ਰੱਖਣਾ। ਆਹ ਦੇਖੋ ਉਰੇ ਤੋਂ ਨਾ ਥੋੜਾ ਥੋੜਾ ਫਰਕ ਪਾਉਂਦੇ ਪਾਉਂਦੇ ਤੁਸੀਂ ਐਦਾਂ ਉਰੇ ਤੋਂ ਆਪਾਂ ਨੇ ਉਰੇ ਤੋਂ ਹਿੱਪ ਕੋਲੋਂ ਕੋਈ ਫਰਕ ਨਹੀਂ ਪਾਉਣਾ ਹੈਗਾ, ਹਿੱਪ ਆਪਾਂ ਨੇ ਉਨੀ ਰੱਖਣੀ ਜਿੰਨੀ ਹੈਗੀ ਆ, ਠੀਕ ਹੈ ਜੀ। ਤੇ ਬਸ ਆਪਾਂ ਨੇ ਨਾਲ ਨਾਲ ਫਿਟਿੰਗ ਦਾ ਫਰਕ ਪਾਉਣਾ ਹੈ। ਤੇ ਆਪਾਂ ਲੱਗੇ ਐਕਸਟਰਾ ਸਿਲਾਈ ਨਾਲ ਲਾਉਣ, ਠੀਕ ਹੈ, ਪੈਰ ਪੈਰ ਦੀ। ਕਈ ਵਾਰੀ ਕਸਟਮਰ ਦੇ ਟਾਈਟ ਹੋ ਜਾਂਦਾ, ਕਸਟਮਰ ਦੇੜ ਕੇ ਆਪਣਾ ਆਪ ਸੈੱਟ ਕਰ ਸਕਦੇ ਆ, ਠੀਕ ਹੈ। ਆਪਾਂ ਨੇ ਇਹ ਸਿਲਾਈ ਇਦਾਂ ਲਾਈ ਆ, ਠੀਕ ਹੈ। 21 ਬ੍ਰੈਸਟ ਆਪਣੀ ਉਰੇ ਆਉਂਦੀ ਤੀ, ਆਪਾਂ ਨੇ ਥੋੜੀ ਜਿਹੀ ਪੈਰ ਪੈਰ ਦੀ ਬਾਹਰਲੀ ਸਾਈਡ ਮਾਰਤੀ, ਠੀਕ ਹੈ, ਕਿਉਂਕਿ ਆਹ ਚੀਜ਼ ਟਾਈਟ ਨਾ ਹੋਵੇ। ਤੇ ਉਰੇ ਆਉਂਦੀ ਸੀਗੀ ਆਪਣੀ 19 ਕਮਰ, ਤੇ ਆਪਾਂ ਨੇ ਥੋੜਾ ਜਿਹਾ 2 ਪੁਆਇੰਟ ਉੱਪਰ ਮਾਰਤੀ ਸਿਲਾਈ, ਠੀਕ ਹੈ ਜੀ। ਬਸ ਇਹ ਚੀਜ਼ ਕਰਨੀ ਹੈ ਤੁਸੀਂ ਫਿਟਿੰਗ 'ਚ, ਲਾਈਨਿੰਗ ਵਾਲੇ ਸੂਟ 'ਚ, ਬਾਕੀ ਕੋਈ ਪ੍ਰੋਬਲਮ ਨਹੀਂ ਜੀ, ਬਿਲਕੁਲ ਸਹੀ ਆ ਜੂਗੀ ਤੁਹਾਡੀ ਫਿਟਿੰਗ, ਠੀਕ ਆ। ਤੇ ਉਸ ਤੋਂ ਬਾਅਦ ਦੂਜੀ ਸਾਈਡ ਸਿਲਾਈ ਲਾਉਣੀ ਜਿਹੜੀ ਆਪਾਂ ਨੇ, ਦੂਜੀ ਸਾਈਡ ਵੀ ਤੁਸੀਂ ਇਦਾਂ ਇਹਨੂੰ ਐਨ ਚੰਗੀ ਤਰ੍ਹਾਂ ਚੈੱਕ ਕਰ ਲੈਣਾ, ਠੀਕ ਹੈ, ਵੀ ਗੱਬੇ ਝੋਲ ਨਾ ਪੈਂਦੀ ਹੋਵੇ। ਫਿਰ ਕਈ ਵਾਰੀ ਜੇ ਗੱਬੇ ਝੋਲ ਪੈਂਦੀ ਆ ਤਾਂ ਵੀ ਫਿਰ ਸੂਟ ਨੂੰ ਪ੍ਰੋਬਲਮ ਆ ਜਾਂਦੀ ਆ, ਠੀਕ ਹੈ। ਇਹ ਚੀਜ਼ਾਂ ਤੁਸੀਂ ਧਿਆਨ 'ਚ ਰੱਖ ਕੇ ਕਰਨਾ ਕੰਮ ਸਾਰਾ। ਤੇ ਬਾਕੀ ਬਿਲਕੁਲ ਸੈਟਿੰਗ ਉਦਾਂ ਹੀ ਹੁੰਦੀ ਜਾਈ ਜਾਣੀ ਆ।
ਤੇ ਹਾਂਜੀ, ਆਪਣਾ ਮਤਲਬ ਫਿਟਿੰਗ ਹੋ ਗਈ ਤਿਆਰ, ਠੀਕ ਆ, ਸੂਟ ਆਪਣਾ ਰੈਡੀ ਆ। ਤੇ ਹੁਣ ਮੈਂ ਲੱਗੀ ਆ ਜੀ ਲੈਸ ਲਾਉਣ, ਠੀਕ ਹੈ ਜੀ। ਤੇ ਮੈਨੂੰ ਇਹ ਵੀ ਕਾਫੀ ਟਾਈਮ ਤੋਂ ਕਮੈਂਟ ਆ ਰਹੇ ਆ, ਦੀਦੀ ਪਾਈਪਿੰਗ ਤਾਂ ਤੁਸੀਂ ਕਾਫੀ ਵਾਰ ਦੱਸੀ ਆ, ਵੀ ਸਾਨੂੰ ਲੈਸ ਲਾਉਣੀ ਦੱਸਿਓ, ਕਿਉਂਕਿ ਵੈਸੇ ਮੈਂ ਲੈਸ ਦੀ ਵੀ ਵੀਡੀਓ ਪਾਈ ਹੋਈ ਆ। ਤੇ ਚਲੋ ਕੋਈ ਗੱਲ ਨਹੀਂ ਜੀ, ਮੈਂ ਇਹ ਵੀ ਲੈਸ ਦੀ ਤੁਹਾਨੂੰ ਮੈਂ ਵੀਡੀਓ ਪਾ ਦੇਣੀ ਆ। ਇਹ ਮੈਂ ਲਾਉਣ ਲੱਗੀ ਆ ਜੀ ਫੋਰ ਸਾਈਡ, ਠੀਕ ਆ। ਫੋਰ ਸਾਈਡ ਲੈਸ ਆਪਾਂ ਕਿੱਦਾਂ ਲਾਉਂਦੇ ਆ, ਇਹ ਵੀ ਮੈਨੂੰ ਮੇਰੀ ਭੈਣ ਦੀ ਕਾਲ ਆਈ ਸੀਗੀ ਵੀ ਤੁਸੀਂ ਫੋਰ ਸਾਈਡ ਚਾਕਾਂ ਤੇ ਲੈਸ ਲਾਉਣੀ ਦੱਸਿਓ ਵੀ ਕਿੱਦਾਂ ਲਾਉਂਦੇ ਆ, ਠੀਕ ਆ। ਤੇ ਆਪਾਂ ਇਹਦੇ ਨਾਲ ਪੱਟੀ ਨਹੀਂ ਅਟੈਚ ਕਰਾਂਗੇ, ਆਪਾਂ ਸਿਰਫ ਲੈਸ ਲੈਸ ਹੀ ਲਾਵਾਂਗੇ, ਠੀਕ ਆ। ਤੇ ਆਜੋ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਆਪਾਂ ਨੇ ਕਿੱਦਾਂ ਲਾਉਣੀ ਆ, ਠੀਕ ਆ। ਪਹਿਲਾਂ ਤਾਂ ਆਪਾਂ ਨੇ ਘੇਰਾ ਨਾਪ ਲੈਣਾ ਜੀ ਵੀ ਘੇਰਾ ਕਿੰਨਾ ਹੈ, ਠੀਕ ਹੈ ਜੀ। ਘੇਰਾ ਰੱਖਣ ਲੱਗੇ ਆ ਜੀ ਆਪਾਂ 24, ਠੀਕ ਹੈ। 24 ਘੇਰਾ ਰੱਖ ਕੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ, ਜਾਂ ਤੁਸੀਂ ਕੱਟ ਲਾ ਲੈਣਾ ਉਰੇ। ਤੇ ਹਾਂਜੀ ਦੋਸਤੋ, ਇਹਨੂੰ ਰਹਿ ਗਈ ਲੈਸ ਲਾਉਣ ਤੋਂ, ਠੀਕ ਹੈ। ਜੇ ਤੁਸੀਂ ਇਹਦੀ ਲੈਸ ਲੱਗਦੀ ਦੇਖਣੀ ਆ, ਸਿੱਖਣਾ ਚਾਹੁੰਦੇ ਆ ਲੈਸ ਲਾਉਣੀ, ਤਾਂ ਤੁਸੀਂ ਅਗਲਾ ਪਾਰਟ ਜ਼ਰੂਰ ਦੇਖਿਓ। ਤੇ ਬਾਕੀ ਹੁਣ ਆਪਾਂ ਇੱਥੇ ਵੀਡੀਓ the and ਕਰਦੇ ਆ, ਕਿਉਂਕਿ ਟਾਈਮ ਬਹੁਤ ਹੋ ਗਿਆ, ਅਸੀਂ ਵੀ ਘਰੇ ਜਾਣਾ ਏ। ਤੇ ਬਾਕੀ ਨੈਕਸਟ ਪਾਰਟ ਤੁਹਾਨੂੰ ਜ਼ਰੂਰ ਪਾਵਾਂਗੇ, ਤੇ ਤੁਸੀਂ ਉਹਦੇ ਵਿੱਚ ਫੋਰ ਸਾਈਡ ਲੈਸ ਲਾਉਣੀ ਜ਼ਰੂਰ ਸਿੱਖਿਓ, ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।